ਉਹ ਡਿਪੋਜ਼ਿਟ ਜਿਹੜਾ ਵਾ, ਟਰਮ ਡਿਪੋਜ਼ਿਟ ਜਿਹੜਾ ਹੁੰਦਾ ਹੈ, ਕੋਈ ਵੀ ਤੁਸੀਂ ਡਿਪੋਜ਼ਿਟ ਕਰੋ, ਜਿੰਨੇ ਪੈਸਿਆਂ ਦਾ ਵੀ ਉਹ ਡਿਪੋਜ਼ਿਟ ਹੋਏਗਾ, ਜਿੰਨੇ ਉਹਦਾ ਇੰਟਰਸਟ ਬਣਨਾ, ਇੰਟਰਸਟ ਤੁਹਾਨੂੰ ਮਿਲਣਾ, ਇੰਟਰਸਟ ਵੀ ਉਹਦੇ 'ਚ ਮੈਚ ਵੀ ਕਰਨਗੇ, ਪਰ ਜੋ ਇਹਨਾਂ ਨੇ ਦੱਸਿਆ ਹੋਇਆ ਵਾ ਉਹ ਆਲਰੇਡੀ ਕੈਨੇਡਾ ਦੀਆਂ ਸਾਰੀਆਂ ਬੈਂਕਾਂ ਤੋਂ ਉੱਪਰ ਆ। ਪਰ ਜਿੰਨਾ ਤੁਹਾਡਾ ਇੰਟਰਸਟ ਬਣਦਾ ਹੈ, ਸਾਲ ਦੇ ਇੱਕ ਲੱਖ ਡਾਲਰ ਤੱਕ ਉਹਦਾ ਦਸ ਪਰਸੈਂਟ ਜਿਹੜਾ ਹੈਗਾ ਇੰਟਰਸਟ ਦਾ, ਉਹ ਜਿਹੜੀ ਅਹ, gurunanak foodbank ਨੂੰ Khalsa Credit Union ਦੇਵੇਗੀ। ਮੰਨ ਲਓ ਕਿਸੇ ਨੂੰ ਪੰਜ ਸੌ ਡਾਲਰ ਇੰਟਰਸਟ ਆਇਆ ਤੇ ਉਹਦੇ ਪੰਜਾਹ ਡਾਲਰ ਜਿਹੜੇ ਆ, ਉਹਦੇ ਉੱਪਰ ਜਿਹੜਾ ਦਸ ਪਰਸੈਂਟ ਬਣਦਾ, ਉਹ gurunanak foodbank ਨੂੰ Khalsa Credit Union ਦੇਵੇਗੀ। ਇੱਕ ਅਹ, ਤੁਹਾਡੇ ਸਾਰੇ ਟੇਬਲਾਂ ਤੇ ਬਰੋਸ਼ਰ ਪਏ ਨੇ, ਉਹਦੇ ਤੇ ਤੇਰਾਂ ਡਾਲਰ ਦਾ ਇੱਕ ਕਨਸੈਪਟ ਅਸੀਂ ਰੱਖਿਆ ਸੀ ਕਿ ਸਾਨੂੰ ਬਹੁਤੀ ਸਟਰਗਲ ਨਾ ਕਰਨੀ ਪਏ। ਹਰ ਸਾਲ ਅਸੀਂ ਰੇਡੀਓ ਤੇ ਬਹਿ ਕੇ ਜਾਂ ਟੀਵੀ ਤੇ ਬਹਿ ਕੇ ਡੋਨੇਸ਼ਨਾਂ ਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ, ਕਿਉਂਕਿ ਡੋਨੇਸ਼ਨ ਤੋਂ ਬਿਨਾਂ ਚੱਲ ਨਹੀਂ ਸਕਦਾ, ਹੈ ਹੀ ਸਿਰਫ ਡੋਨੇਸ਼ਨ ਬੇਸ, ਵੀ ਡੋਨੇਸ਼ਨਾਂ ਦੇ ਨਾਲ ਹੀ ਅਸੀਂ ਚੱਲਣਾ। ਉਹ ਤੁਹਾਡੇ ਟੇਬਲਾਂ ਤੇ ਸਾਰਿਆਂ ਤੇ ਪਿਆ। ਉਹ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਵੀ ਤੇਰਾਂ ਡਾਲਰ ਜਿਹੜੇ ਆ ਇੱਕ ਮਹੀਨੇ ਦੇ ਕਿਸੇ ਦੇ ਖਾਤੇ ਚੋਂ ਨਿਕਲ ਵੀ ਜਾਣ ਤੇ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜੇ ਤੇਰਾਂ ਤੇਰਾਂ ਡਾਲਰ ਦੇ ਡੋਨਰ ਸਾਡੇ ਕੋਲ ਹੋ ਜਾਣ ਤੇ ਸਾਨੂੰ ਫਿਰ ਸਾਲ ਬਾਅਦ ਰੌਲਾ ਪਾਉਣ ਦੀ ਲੋੜ ਨਾ ਪਏ, ਸਾਡਾ ਕੰਮ ਆਟੋਮੈਟਿਕਲੀ ਚੱਲੀ ਜਾਏ। ਉਹਦੇ ਲਈ ਵੀ Khalsa Credit Union ਨੇ ਇੱਕ ਨਵਾਂ ਪ੍ਰੋਗਰਾਮ ਪੇਸ਼ ਕੀਤਾ। ਜਿਹੜਾ ਬੰਦਾ ਵੀ Khalsa Credit Union ਦੇ ਵਿੱਚ ਨਵਾਂ ਆਪਣਾ ਅਕਾਊਂਟ ਖੁਲਾਏਗਾ, ਤੇਰਾਂ ਮਹੀਨਿਆਂ ਦੇ ਤੇਰਾਂ ਤੇਰਾਂ ਡਾਲਰ Khalsa Credit Union ਉਹਨਾਂ ਦੇ ਅਕਾਊਂਟ 'ਚ ਪਾਉਣਗੇ। ਉਹ ਬੰਦਾ ਜਿਹੜਾ ਵਾ ਜਿਹਦਾ ਅਕਾਊਂਟ ਖੁੱਲਿਆ, ਉਹ ਹੀ ਤੇਰਾਂ ਡਾਲਰ ਵਾਪਸ ਜਿਹੜਾ ਵਾ ਉਹ ਫੂਡ ਬੈਂਕ ਨੂੰ ਮਹੀਨੇ ਦੀ ਤੇਰਾਂ ਡਾਲਰ ਜਿਹੜੀ ਉਹਨੇ ਡੋਨੇਸ਼ਨ ਕਰਨੀ ਆ, ਐਕਚੁਅਲੀ ਡੋਨੇਸ਼ਨ ਉਹਦੇ ਵੱਲੋਂ ਆਊਗੀ, ਰਸੀਦ ਵੀ ਉਹਨੂੰ ਮਿਲਣੀ ਆ ਡੋਨੇਸ਼ਨ ਦੀ, ਪਰ ਉਹ ਤੇਰਾਂ ਤੇਰਾਂ ਡਾਲਰ ਜਿਹੜੇ ਤੇਰਾਂ ਮਹੀਨਿਆਂ ਦੇ ਆ, ਉਹ Khalsa Credit Union ਤੁਹਾਨੂੰ ਦੇਵੇਗੀ। ਉਹਦੇ ਉੱਪਰ ਉਹਦੇ ਉੱਪਰ ਜਿਹੜੇ ਤੁਸੀਂ ਤੇਰਾਂ ਡਾਲਰ ਦੇਣੇ ਆ, ਉਹ ਵੀ Khalsa Credit Union ਤੇਰਾਂ ਮਹੀਨੇ ਪੇ ਕਰਨੇ ਆ, ਤੇ ਇਹਦੇ ਉੱਪਰ ਤੇਰਾਂ ਡਾਲਰ ਹੋਰ ਜਿਹੜੀ Khalsa Credit Union ਆ।
ਉਹਦੇ ਇੱਕ ਥੋੜੀ ਜਿਹੀ ਕਰੈਕਸ਼ਨ ਉਹਦੇ ਵਿੱਚ ਇਹ ਹੈ ਜੀ ਕਿ ਤੁਸੀਂ ਤੇਰਾਂ ਡਾਲਰ ਪਰ ਮੰਥ ਜਦੋਂ ਤੁਸੀਂ ਪੈਡ ਸੈਟਅਪ ਕਰਦੇ ਹੋ ਆਪਦੇ ਅਕਾਊਂਟ ਚੋਂ automatically withdrawal to the food bank. Khalsa Credit Union on top of that, ਤੁਸੀਂ ਤਾਂ ਤੇਰਾਂ ਡਾਲਰ ਦੇ ਦਿੱਤੇ ਆਪਦੇ ਵੱਲੋਂ, ਆਪਣੀ ਡੋਨੇਸ਼ਨ ਕਰ ਦਿੱਤੀ, ਸੋ K C U will give thirteen dollar for thirteen month, depend on certain term and conditions that will be announced very soon, so keep in touch with us.
ਜਿਹੜਾ ਦਸਵੰਧ ਟਰਮ ਡਿਪੋਜ਼ਿਟ ਆ, ਉਹਦੇ ਵਿੱਚ ਵੀ ਇਹੀ ਹੈ ਕਿ ਤੁਹਾਨੂੰ ਜੋ ਇੰਟਰਸਟ ਮਿਲਣਾ, ਦੇਖੋ ਤੁਸੀਂ ਤੁਹਾਡੇ ਕੋਲੇ ਪੈਸਾ, ਤੁਸੀਂ ਕਿਤੇ ਵੀ ਸੇਵ ਕਰਨਾ, G I C ਬਣਾਉਣੀ ਹੈ, ਜੋ ਇੰਟਰਸਟ ਤੁਹਾਨੂੰ ਮਿਲਣਾ ਉਹ ਤੁਹਾਨੂੰ ਮਿਲਣਾ, ਪਰ K C U on top of that ten percent of the interest earned by the member will be given to the charity selected by you. We're going to test this market with the, uh, the gurunanak foodbank. Thank you. I hope.